ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ YouTube channel ਤੇ। ਹੋਰ ਸੁਣਾਓ ਜੀ, ਕੀ ਹਾਲ ਚਾਲ? I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਇੱਧਰ ਮੈਂ ਲੱਗੀ ਸੀ, ਸਾਰੀ ਸਫਾਈ ਵਗੈਰਾ ਕੀਤੀ ਸੀ। ਆ ਲਿਆਂਦੇ ਪਿਆਜ਼, ਥੋੜ੍ਹੇ ਥੋੜ੍ਹੇ ਲੈ ਦੇ ਖਰਾਬ ਹੋ ਜਾਂਦੇ, ਇਸ ਕਰਕੇ ਥੋੜ੍ਹੇ ਲਏ। ਅਰਬੀ, then ਅਦਰਕ, ਇਹਨਾਂ ਨੂੰ ਧੋ ਕੇ ਬਾਅਦ ਚ ਰੱਖਣੇ। ਪਹਿਲਾਂ ਅਸੀਂ ਗੁੰਨੀਏ ਆਟਾ। ਲਓ ਜੀ, ਆਟਾ ਪਾ ਦਿੱਤਾ ਸੀ ਮਸ਼ੀਨ 'ਚ। ਓਨਾ ਟਾਈਮ ਗੁੱਝੇਗਾ ਆਟਾ, ਥੋੜ੍ਹੀ ਇਹਨੂੰ ਕਰ ਦਿੰਦੇ ਆ ਤੇਜ਼ ਟੂ ਪੁਆਇੰਟ ਤੇ। ਤੇ ਆਪਾਂ ਓਨਾ ਟਾਈਮ ਜਿਹੜੇ ਭਾਂਡੇ ਸਾਫ਼ ਕੀਤੇ ਸੀ, ਇਹ ਲਾ ਲਈਏ। ਰਸੋਈ ਸਾਡੀ ਹੁਣ ਸਾਫ਼ ਹੋ ਗਈ ਸਾਰੀ। ਇੱਕ ਵਾਰੀ ਡੀਪ ਕਲੀਨਿੰਗ ਕਰਾਂਗੇ ਦੀਵਾਲੀ ਲਾਗੇ। ਇਹ ਭਾਂਡੇ ਆਪਾਂ ਸੈੱਟ ਕਰ ਲਈਏ, ਫਿਰ ਮਿਲਦੇ ਹਾਂ ਅਸੀਂ ਆਟਾ ਗੁੰਨ ਕੇ। ਇੱਧਰ ਚੱਲਦੀ ਪਈ ਹੈ ਗੁਰਬਾਣੀ। ਆ ਅਸੀਂ ਬਣਾਏ ਆ ਜੀ ਘਰ ਦੇ ਆਲੂ ਬਤਾਊਂ, ਘਰੇ ਤੋੜੇ ਸੀ ਜਿਹੜੇ ਆਪਾਂ। ਵਾਈਟ ਬਤਾਊਂ ਹੁੰਦੇ ਨਾ, ਬਹੁਤ ਟੇਸਟੀ ਬਣਦੇ। ਵੈਸੇ ਵੀ ਘਰ ਦੀ ਚੀਜ਼ ਉਹ ਵੈਸੇ ਵੀ ਟੇਸਟੀ ਬਣਦੀ ਹੈ। ਇਹ ਸਾਡੇ ਬਣ ਕੇ ਤਿਆਰ ਹੋ ਗਏ। ਹੁਣ ਇੱਧਰ ਅਸੀਂ ਗੁੰਨਾਂਗੇ ਆਟਾ। ਗਿਆ ਇੱਧਰ ਆਟਾ ਵੀ ਗੁੱਝ ਤੇ ਓਨਾ ਟਾਈਮ 'ਚ ਅਸੀਂ ਭਾਂਡੇ ਵੀ ਸਾਂਭ ਲਏ। ਬੱਚੇ ਗਏ ਆ ਝੂਟਾ ਲੈਣ। ਅਨੰਤ ਕਹਿੰਦਾ ਮੈਂ ਰਾਏ ਰਾਊਂਡ ਲਾ ਕੇ ਆਉਣਾ ਸ਼ਾਮ ਦਾ। ਇਹ ਹੈਗਾ ਜੀ ਸੋਮਵਾਰ ਦਾ ਵਲੋਗ। ਮੇਰੇ ਵਲੋਗ ਬਹੁਤ ਛੋਟੇ ਹੁੰਦੇ ਆ ਤੇ ਮੇਰਾ ਟਾਈਮ ਨਹੀਂ ਲੱਗਦਾ। ਸ਼ੋ ਦੋ ਬੱਚਿਆਂ ਨਾਲ ਹੈਂਡਲ ਕਰਨਾ ਬਹੁਤ ਔਖਾ ਹੈ। ਹੁਣ ਮੈਂ ਕਹਿੰਦੀ ਪਈ ਸੀ ਵੋਕਰ 'ਚ ਪੈ ਜਾ, ਨਹੀਂ ਪੈਂਦਾ ਸੀ। ਹੁਣ ਟਾਈਮ ਮੈਂ ਕਿਹਾ ਮੇਰੀ ਗਰਮ ਹੋ ਜੇ ਤਵਾ ਤੇ ਮੈਂ ਬਣਾ ਫੁਲਕੇ। ਉਸ ਤੋਂ ਬਾਅਦ ਆਪਾਂ ਤੁਹਾਨੂੰ ਮਿਲਦੇ ਸ਼ਾਮ ਦੇ ਵੱਜ ਗਏ ਸਾਢੇ ਛੇ।
ਸਰਤਾਜ, ਪਿਆਰ ਤੇ ਵਿਆਹ ਦੇ ਵਿੱਚ ਬਹੁਤ ਫਰਕ ਹੁੰਦਾ ਹੈ।
ਓਏ ਟਿੱਡੀ,
ਪਿਆਰ ਤੇ ਅਸੀਂ ਪਹਿਲਾਂ ਸੋਚੀ ਸਮਝੀ ਕਰਦੇ ਹਾਂ।
ਮੰਮਾ ਤੁਹਾਡੇ ਵੱਲ ਵੇਂਦਾ ਕਿ ਤੁਸੀਂ ਕਹਿੰਦੇ ਕਿਉਂ ਨਹੀਂ ਕਹਿੰਦੇ? ਦਰਸ਼ਵੀਰ ਨੋ
ਪਰ ਵਿਆਹ
ਮੈਂ ਤਾਂ ਬਹੁਤ ਟੇਪ ਪੀੜ ਹੋ ਰਹੀ ਆ ਯਾਰ, ਬੈਂਡੇਜ ਲਾਣੀ ਆ।
ਕਹਿੰਦਾ ਨਹੀਂ ਮੰਮਾ ਨਹੀਂ। ਬੈਂਡੇਜ।
ਬਾਅਦ।
ਦਰਸ਼ਵੀਰ ਨੋ। ਮੈਂ ਹੁਣ ਕੱਪੜੇ ਪਾ ਲਾ ਸੁੱਕਣੇ, ਧੋ ਲਏ ਆਪਾਂ, ਸ਼ਾਮੀ ਧੋ ਕੇ ਰੱਖ ਲਏ ਤੇ ਸਵੇਰ ਦਾ ਕੰਮ ਖਤਮ ਕਰ ਲਈਦਾ। ਸਵੇਰੇ ਸਫਾਈਆਂ ਵੀ ਕਰਨੀਆਂ ਹੁੰਦੀਆਂ ਤੇ ਇਸ ਕਰਕੇ ਫਿਰ ਮੈਂ ਇਸ ਵੇਲੇ ਕੱਪੜੇ ਧੋ ਲਏ। ਮੈਂ ਕੱਪੜੇ ਸੁੱਕਣੇ ਪਾਉਣਾ, ਮੈਂ ਧਿਆਨ ਰੱਖੀ, ਸੁੱਤਾ ਹੀ ਅੰਦਰ।
ਚੇਂਜ।
ਰੌਲਾ ਤਾਂ ਮੈਨੂੰ ਪਤਾ ਤੇਰਾ। ਚਲੋ ਟੇਪ ਲਾਉਂਦਾ ਉੱਪਰ। ਉਹ ਤੇ ਵੀਰਾ ਸੁੱਤਾ ਅੰਦਰ, ਜਾ ਧਿਆਨ ਰੱਖੀ।
ਮੈਂ ਪਹਿਲਾਂ ਆਹ ਵਾਲੀ ਲਾਈ ਸੀ ਮੈਂ, ਫਿਰ ਉਹ ਦੂਜੀ ਲਾਈ ਸੀ, ਮੁੜ ਕੇ ਗਰਲਸ ਵਾਲੀ ਸੀ।
ਅੱਛਾ। ਗਵਾਂਢੀ ਨੇ ਤਾਂ ਸਾਨੂੰ ਬਾਹਲਾ ਹੀ ਦੁਖੀ ਕੀਤਾ ਹੋਇਆ ਨਾ, ਬਾਹਰ ਵੀ ਗੰਦ ਤੇ ਅੰਦਰ ਵੀ ਗੰਦ। ਉਹ ਤਾਂ ਜਾਈ ਜਾਂਦੀ।
ਚਲੋ ਜੀ।
ਸਪਰੇਅ ਮਾਰੋ ਪਹਿਲਾਂ ਇੱਥੇ।
ਬਾਹਰ ਹੋ ਜਾ ਮਾਮਾ ਪਹਿਲਾਂ। ਪਈ ਸੋਈ ਚ।
ਮੈਨੂੰ ਨਹੀਂ ਪਰ ਹੈ ਨਹੀਂ।
ਯਾਰ ਯਾਰ ਯਾਰ।
ਤਾਰਾ ਚੜੀ ਮੀਤ ਇੱਥੇ ਤਾਂ
ਮੈਂ ਲਾ ਨਾ ਪੱਤੀ ਲਿਆਉਣਾ।
ਅੱਧੀ ਰਾਤ ਵਕਤ ਪਾਇਆ।
ਨਾ ਨਾ, ਬਲੈਕ ਰਿੰਗ ਕਿਆ ਹੈ, ਵਾਈਟ ਬ੍ਰੈਡ ਹੈ।
ਨੰਦ, ਬਿਸਕਿਟ ਖਾਣੇ ਇੰਨੇ ਸਹੀ ਨਹੀਂ ਹੁੰਦੇ। ਆਹ ਕਿੱਥੋਂ ਤੱਕ ਚੜ ਗਈ। ਇਹਦਾ ਕੋਈ ਇਲਾਜ ਨਹੀਂ ਹੈਗਾ ਅੰਤਰੀ ਦਾ। ਤੂੰ ਆਪ ਨਹੀਂ ਸੌਣਾ ਤਾਂ ਉਹਨੂੰ ਨਹੀਂ ਸੌਣ ਦਿੰਦਾ। ਚਾਰ ਵਜੇ ਸੌਂ ਜਾ ਲੁੱਚੇ, ਸੌਂ ਜਾ। ਦਰਸ਼ ਟਾਈਮ ਦੇਖ ਲਾ ਕੀ ਹੈ, ਜੇ ਕੁਛ ਵੀ ਨਹੀਂ ਹੋਇਆ। ਉਹਨੂੰ ਸੌਣ ਦੇ, ਉਹਨੇ ਸਕੂਲੇ ਜਾਣਾ ਛੇ ਵਜੇ ਉੱਠ ਕੇ। ਤੂੰ ਸੌਂ ਜਾ। ਅੱਖਾਂ ਅੱਖਾਂ 'ਚ ਲਾਈਟ ਪੈਂਦੀ ਹੈ ਇਹਦੇ ਟਿੱਡੂ ਜਿਹੇ ਦੇ। ਬਹੁਤ ਤੰਗ ਕਰਦਾ, ਬਹੁਤ ਤੰਗ ਕਰਦਾ ਤੂੰ। ਚਾਹ ਕੀ ਦੇ? ਫੋਨ ਨਹੀਂ ਮਿਲਣਾ, ਫੋਨ ਨਹੀਂ ਮਿਲਣਾ। ਦਚਵੀਰ ਪੁੱਤੂ, ਓਏ ਸੋਹਣਾ ਪੁੱਤ ਆ ਗਿਆ ਸੀ, ਆ ਮੰਮਾ ਕੋਲ ਆ ਗਿਆ ਸੀ। ਓਏ ਹੋਏ, ਹੁਣ ਇਹਨੇ ਡੋਰ ਨਾ ਨਾਲ ਦੀ ਨਾਲ ਲਾਉਣਾ ਕਿ ਫਿਰ ਵਿੱਚ ਨਾ ਵੱਜੇ, ਹਨਾ? ਕੀ ਹੋਇਆ? ਚਲ ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਅੱਛਾ, ਖੜੇ ਹੋ। ਹਾਈ, ਉਹ ਤਾਂ ਵੀਰ ਦੀ ਸੌਕਸ ਨੇ, ਨੰਦ ਵੀਰੇ ਦੇ। ਲੈ ਦਸ਼ਵੀਰ, ਇੱਕ ਤੇ ਤੂੰ ਨੀ ਕੋਈ ਕੰਮ ਕਰਨ ਦਿੰਦਾ ਢੰਗ ਨਾਲ, ਔਰ ਖਿਲਾਰਤੀਆਂ ਨਾ। ਦਸ਼, ਕੀ ਕਰਦੇ ਪੁੱਤਰ? ਸੌਕਸ ਦੇ ਦੋ, ਦੇ ਦੋ, ਦੇ ਦੋ। ਛੱਡ ਦੇ, ਛੱਡ ਦੇ। ਨਹੀਂ, ਬੜਾ ਗੰਦਾ ਬੱਚਾ ਤੂੰ ਫਿਰ ਤੇ। ਨਹੀਂ ਦੇਣੀ ਸੌਕਸ। ਪੁੱਤੂ ਜੀ, ਦੇ ਦੋ, ਮੰਮਾ ਕੋ ਦੇ ਦੋ, ਸੌਕਸ ਦੇ ਦੋ। ਨਾ, ਸਿਰ ਮਾਰਨਾ ਨਾ, ਦੇ ਦੋ ਨਾ। ਉਰੇ ਬੈਠ ਜੋੜਾ। ਹੇ, ਚਲੋ ਬਾਹਰ ਚਲੀਏ, ਆ ਜਾਓ, ਚਲੋ ਆ ਜਾਓ। ਨਹੀਂ ਨਹੀਂ ਆਉਣਾ, ਆ ਜਾਓ। ਮੰਮਾ ਨੂੰ ਦੇ ਦੋ, ਮੰਮਾ ਨੂੰ ਦੇ ਦੋ, ਦੇ ਦੋ ਮਾਣੀਏ ਮੇਰੇ ਦੀ ਸ਼ੌਕ ਯਾਰ। ਨਹੀਂ ਦੇਣੀ ਕਿਉਂ? ਆ ਦੇ ਦੋ ਮੰਮਾ ਨੂੰ। ਹਾਈ, ਗਿੱਗੀ ਗਿੱਗੀ ਹੋ ਜੂ। ਮੇਰਾ ਲੱਡੂ।
ਕੰਮ ਕਰੀਏ, ਕੰਮ ਸਫਾਈਆਂ ਕਰੀਏ, ਝਾੜੂ ਪੋਚਾ ਲਾਈਏ। ਹਾਂ, ਨੀਨੀਆਂ ਚਾਰ ਵਜੇ ਦਾ ਉੱਠਿਆ ਤੂੰ, ਹੁਣ ਤੈਨੂੰ ਨੀਨੀਆਂ ਆਉਣੀ ਆ। ਪਹਿਲਾਂ ਸਵਾ ਲਾਂ, ਫਿਰ ਕਰਦੀ ਹਾਂ। ਇਹ ਕੌਣ ਹੈ? ਇਹ ਕੌਣ ਹੈ? ਕਿਚੀ ਕਿਚੀ। ਹੂੰ ਹੂੰ ਤੇ ਬਣ ਗਈਆਂ ਪਿਆਜ਼ਾਂ ਵਾਲੀਆਂ ਰੋਟੀਆਂ। ਪਿਆਜ਼ਾਂ ਵਾਲੀਆਂ ਰੋਟੀਆਂ ਸਵਾਦ ਲੱਗਦੀਆਂ ਨਾ ਵੈਸੇ।
ਆਹ ਤੇ ਚੱਕ ਰੇਲਣਾ ਥੋੜੀ ਤਾਂ।
ਇਹਦੀ ਬਣਾਵਾਂਗੇ ਖਿਚੜੀ। ਉਹ ਬਣਾ ਪਾਵਾਂਗੇ, ਭੁੱਜਿਆ ਜੀਰਾ ਪਾਵਾਂਗੇ, ਉਹ ਪਾਊਡਰ ਵਾਲਾ, ਤੇ ਨਿਆਣੇ ਖਾ ਲੈਣਗੇ। ਜੀਰਾ ਸਬੂਤਾ ਨਾ ਦਰਸ਼ਨ ਐ ਪਾਣੀ ਸੋਖ ਗਿਆ ਨੇ, ਬੜਾ ਵਧੀਆ। ਰੱਖ ਦੋ।
ਬੇਨਤੀ ਕਬੂਲ ਕਰੋ ਪਾਤਸ਼ਾਹ।
ਜੀ ਇਹ ਅਸੀਂ ਸਾਬੂਦਾਨਾ ਰੱਖ ਲਿਆ, ਭਿਉਂ ਕੇ ਰੱਖਿਆ ਸੀ ਸਵੇਰ ਦਾ, ਤੇ ਹੁਣ ਅਸੀਂ ਇਹਨੂੰ ਸਬਜ਼ੀ ਬਣਾਵਾਂਗੇ। ਇਹ ਅਸੀਂ ਲੈਣਾ ਇੱਕ ਅਦਰਕ ਦਾ ਟੁਕੜਾ ਇੰਨਾ ਕੁ, ਇਹਦੇ ਚੌਪ ਕਰਾਂਗੇ, ਫਿਰ ਅਸੀਂ ਕੁੱਕਰ ਨੂੰ ਵਿਸਲਾਂਗੇ। ਆ ਗਈ, ਇਹ ਵੀ ਖੋਲ ਕੇ ਦੇਖ ਲੈਂਦੇ ਹਾਂ। ਆਲੂ ਸਾਡੇ ਬੋਇਲ ਹੋ ਗਏ। ਸਭ ਤੋਂ ਪਹਿਲਾਂ ਅਸੀਂ ਧਰਾਂਗੇ ਕੜਾਹੀ। ਭੁੱਜਦੀ ਉਹ ਚਿਰ ਆਲੂ ਛਿੱਲ ਲਾ। ਆਲੂ ਆਇਲ, ਇਹਦੇ ਵਿੱਚ ਅਸੀਂ ਪਾਵਾਂਗੇ ਜੀਰਾ, ਇਹ ਮੂੰਗਫਲੀ ਰੱਖ ਲਈ ਭੁੰਨ ਕੇ, ਠੰਡੀ ਕਰਕੇ ਪੀਸਾਂਗੇ। ਆਲੂ ਛਿੱਲ ਲਏ ਨੇ। ਇੱਧਰ ਸਾਡਾ ਸਾਬੂਦਾਨਾ ਕਰ ਲਾਂਗੇ, ਅਦਰਕ ਪਾ ਦਿੰਦੇ ਇਹਦੇ ਵਿੱਚ। ਇਹ ਅਸੀਂ ਪਾ ਦਾਂਗੇ ਕੜੀ ਪੱਤਾ। ਕੀ ਗੱਲ ਹੈ ਦਰਸ਼? ਆ ਗਿਆ ਭੁੱਜ। ਇਹ 'ਚੋਂ ਅਸੀਂ ਜਿਹੜੀ ਕ੍ਰਸ਼ ਕੀਤੀ ਮੂੰਗਫਲੀ, ਇਹ ਪਾਵਾਂਗੇ। ਇਹ 'ਚ ਚੋਪਰ 'ਚ ਕਰ ਲਈ ਮੈਂ। ਫਿਰ ਉਸ ਤੋਂ ਬਾਅਦ ਅਸੀਂ ਪਾਉਂਦੇ ਹਾਂ ਆਲੂ ਬੋਇਲ ਕੀਤੇ ਹੋਏ ਜਿਹੜੇ, ਇਹ ਵੀ ਕੱਟ ਲਾਂਗੇ। ਲਓ ਜੀ, ਸਾਡੇ ਵਿੱਚ ਪਾਉਂਦੇ ਹੁਣ ਅਸੀਂ ਆਲੂ, ਇਹਨਾਂ ਨੂੰ ਕਰਨੇ ਮਿਕਸ। ਆਪਾਂ ਟੇਸਟ ਦੇ ਅਕੋਰਡਿੰਗ ਇਹਦੇ ਵਿੱਚ ਪਾਉਂਦੇ ਨਮਕ। ਬਾਹਲਾ ਤਿੱਖਾ ਨਹੀਂ ਕਰਨਾ, ਤੁਸੀਂ ਬੱਚਿਆਂ ਦੇ ਹਿਸਾਬ ਨਾਲ ਥੋੜ੍ਹਾ ਬਹੁਤਾ ਹੀ ਬਣਾ ਸਕਦੇ ਹੋ, ਇੰਨਾ ਤਿੱਖਾ ਨਾ ਕਰੋ। ਥੋੜ੍ਹੀ ਜਿਹੀ ਪਾਉਂਦੇ ਹਲਦੀ, ਥੋੜ੍ਹੀ ਜਿਹੀ ਅਸੀਂ ਪਾਵਾਂਗੇ ਕਾਲੀ ਮਿਰਚ, ਥੋੜ੍ਹੀ ਜਿਹੀ ਅਸੀਂ ਪਾ ਦਿੰਦੇ ਹਾਂ ਕਾਲੀ ਮਿਰਚ, ਤੇ ਬੱਚਿਆਂ ਨੇ ਖਾਣੀ, ਆਪਾਂ ਥੋੜ੍ਹੀ ਜਿਹੀ ਪਾਵਾਂਗੇ। ਹੁਣ ਇਹਨੂੰ ਕਰ ਦਿੰਦੇ ਮਿਕਸ। ਜਿਹੜਾ ਆਪਣਾ ਸਾਬੂਦਾਨਾ, ਹੁਣ ਅਸੀਂ ਉਹਨੂੰ ਐਡ ਕਰਾਂਗੇ ਇਹਦੇ ਵਿੱਚ। ਲਓ ਜੀ, ਜਿਹੜਾ ਸਾਬੂਦਾਨਾ ਹੁਣ ਅਸੀਂ ਇਹਨੂੰ ਐਡ ਕਰ ਦਿੰਦੇ ਤੇ ਬਿਲਕੁਲ ਘੱਟ ਗੈਸ ਤੇ ਰੱਖ ਦਾਂਗੇ। ਇਸ ਤੋਂ ਬਾਅਦ ਅਸੀਂ ਕਰ ਦਿੰਦੇ ਸਲੋ ਗੈਸ ਇਹਦੀ, ਦੇ ਦੇਣੇ ਢੱਕਣ ਪਰ ਕਵਰ। ਤੇ ਲਓ ਜੀ, ਸਾਡੀ ਖਿਚੜੀ ਬਣ ਕੇ ਤਿਆਰ। ਲਓ ਜੀ, ਸਾਡੀ ਖਿਚੜੀ ਬਣ ਕੇ ਤਿਆਰ, ਐਨ ਵਧੀਆ ਬਣ ਗਈ। ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਖਿਚੜੀ ਹੋ ਗਈ ਤਿਆਰ, ਰੈਡੀ ਰੈਡੀ।